ਹੈ ਜਿਹੜੀ ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਸਾਡੇ ਵਾਸਤੇ ਇਹ। ਸ਼੍ਰੀ ਰਾਮ ਲੱਲਾ ਜੀ ਪੰਜ ਸੌ ਅਠਾਈ ਸਾਲ ਬਾਅਦ ਆਪਣੇ ਘਰ ਅਯੋਧਿਆ ਵਾਪਸ ਜਾ ਰਹੇ ਨੇਗੇ।
ਰਾਮਚੰਦਰ ਭਗਵਾਨ ਕੀ।
ਬਹੁਤ ਵੱਡਾ ਤਿਉਹਾਰ ਹੈ, ਬਹੁਤ ਵੱਡੀ ਖੁਸ਼ੀ ਹੈ, ਦੀਵਾਲੀ ਤੋਂ ਵੀ ਵੱਧ ਕੇ ਹੈ ਸਾਡੇ ਲਈ ਇਹ। ਬਹੁਤ ਕੁਰਬਾਨੀਆਂ ਦਿੱਤੀਆਂ ਨੇ। ਸਾਨੂੰ ਇਹ ਲੱਗ ਰਿਹਾ ਵੀ ਤ੍ਰੇਤਾ ਯੁੱਗ ਤੋਂ ਬਾਅਦ ਅੱਜ ਕਲਯੁੱਗ ਦੇ ਵਿੱਚ ਉਹ ਦਿਨ ਮਸਾਂ ਆਇਆ। ਬੜੀਆਂ ਕੁਰਬਾਨੀਆਂ ਤੋਂ ਬਾਅਦ, ਬਹੁਤ ਰਾਮ ਭਗਤਾਂ ਦੀਆਂ ਕੁਰਬਾਨੀਆਂ ਨੇ, ਇਹ ਦਿਨ ਸਾਨੂੰ ਬਹੁਤ ਹੀ ਭਾਗਾਂ ਵਾਲਿਆਂ ਜਿਹੜਾ ਸਾਨੂੰ ਦੇਖਣ ਨੂੰ ਮਿਲਿਆ।
ਮਈ ਮਾਹੌਲ ਆ, ਸਾਨੂੰ ਇਹ ਦੀਵਾਲੀ ਤੋਂ ਵੀ ਵੱਧ ਕੇ ਹੈ ਜਿਹੜਾ ਅੱਜ ਇਹ bhagwan Shri ram ji ਦੀ ਮੂਰਤੀ ਅਯੋਧਿਆ ਦੇ ਵਿੱਚ ਸਥਾਪਿਤ ਹੋਈ ਹੈ।
Arun Kumar bansal ਜੀ।
ਜਿਹੜਾ ਚਾਹੁੰਦੇ ਹੋ, ਜਿਹੜਾ ਅੱਜ ਸਮਾਗਮ ਕੀਤਾ ਜਾ ਰਿਹਾ ਹੈ, ਰਾਮ ਲੱਲਾ ਜੀ ਆਪਣੇ ਗ੍ਰਹਿ ਪ੍ਰਵੇਸ਼ ਹੋ ਰਹੇ ਨੇ, ਕਿਵੇਂ ਕਿਵੇਂ ਦਾ ਸਮਾਗਮ ਹੈ?
ਵੀਰ ਜੀ, ਇਹ ਬਹੁਤ ਵੱਡੀ ਖੁਸ਼ੀ ਹੈ ਜਿਹੜੀ ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਸਾਡੇ ਵਾਸਤੇ ਇਹ। ਸ਼੍ਰੀ ਰਾਮ ਲੱਲਾ ਜੀ ਪੰਜ ਸੌ ਅਠਾਈ ਸਾਲ ਬਾਅਦ ਆਪਣੇ ਘਰ ਅਯੋਧਿਆ ਵਾਪਸ ਜਾ ਰਹੇ ਨੇਗੇ ਤੇ ਸਾਰਾ ਹੀ ਦੇਸ਼, ਸਾਰੇ ਹੀ ਨਗਰ, ਪੰਜਾਬ, ਧਨੌਲਾ ਵਾਸੀ ਹਰ ਤਰ੍ਹਾਂ ਦੀ ਖੁਸ਼ੀ ਮਨਾ ਰਹੇ ਨੇ। ਤੇ ਅੱਜ ਅਸੀਂ ਇੱਥੇ ਲੰਗਰ ਵੀ ਚੱਲ ਰਹੇ ਨੇ, ਕੇਕ ਵੀ ਕੱਟ ਰਹੇ ਹਾਂ, ਪ੍ਰਾਣ ਪ੍ਰਤਿਸ਼ਠਾ ਹੋਣ ਰਹੀ ਹੈ। ਦੋ ਤਿੰਨ ਮਿੰਟਾਂ ਤੱਕ ਪ੍ਰਾਣ ਪ੍ਰਤਿਸ਼ਠਾ ਹੋਣ ਦੇ ਦੌਰਾਨ ਅਸੀਂ ਕੇਕ ਕੱਟਾਂਗੇ, ਰਸਮ ਕਰਾਂਗੇ, ਉਸ ਤੋਂ ਬਾਅਦ ਲੰਗਰ ਚੱਲੂਗਾ ਜੀ। ਬਹੁਤ ਵੱਡਾ ਤਿਉਹਾਰ ਹੈ, ਬਹੁਤ ਵੱਡੀ ਖੁਸ਼ੀ ਹੈ, ਦੀਵਾਲੀ ਤੋਂ ਵੀ ਵੱਧ ਕੇ ਹੈ ਸਾਡੇ ਲਈ ਇਹ। ਇਹ ਹਰ ਸਾਲ ਮਨਾਇਆ ਜਾਏਗਾ। ਬਹੁਤ ਖੁਸ਼ੀ ਦੀ ਗੱਲ, ਬਹੁਤ ਕੁਰਬਾਨੀਆਂ ਦਿੱਤੀਆਂ ਨੇ। ਸਾਨੂੰ ਇਹ ਲੱਗ ਰਿਹਾ ਵੀ ਤ੍ਰੇਤਾ ਯੁੱਗ ਤੋਂ ਬਾਅਦ ਅੱਜ ਕਲਯੁੱਗ ਦੇ ਵਿੱਚ ਉਹ ਦਿਨ ਮਸਾਂ ਆਇਆ। ਬੜੀਆਂ ਕੁਰਬਾਨੀਆਂ ਤੋਂ ਬਾਅਦ, ਬਹੁਤ ਰਾਮ ਭਗਤਾਂ ਦੀਆਂ ਕੁਰਬਾਨੀਆਂ ਨੇ, ਇਹ ਦਿਨ ਸਾਨੂੰ ਬਹੁਤ ਹੀ ਭਾਗਾਂ ਵਾਲਿਆਂ ਜਿਹੜਾ ਸਾਨੂੰ ਦੇਖਣ ਨੂੰ ਮਿਲਿਆ।
ਰਾਮ ਰਾਜਿਆ ਦੀ ਸ਼ੁਰੂਆਤ
ਸ਼ੁਰੂ ਹੋਇਆ ਜੀ ਰਾਮ ਰਾਜ।
ਰਾਮਚੰਦਰ ਭਗਵਾਨ ਕੀ। ਜੈ Shriram, ਜੈ Shriram.
ਅਪੀਲ ਕਰਦੇ ਹਾਂ ਵੀ ਸ਼ਾਮ ਨੂੰ ਦੀਵਾਲੀ ਤੋਂ ਵੀ ਵੱਧ ਕੇ ਦੀਪਮਾਲਾ ਘਰਾਂ 'ਚ ਕੀਤੀ ਜਾਵੇ, ਪਟਾਕੇ ਚਲਾਏ ਜਾਣ, ਲੱਡੂ ਤੇ ਤੇ ਬਰਫੀਆਂ ਵੰਡੀਆਂ ਜਾਣ। ਬਹੁਤ ਖੁਸ਼ੀ ਵਾਲਾ ਦਿਨ ਹੈਗਾ। ਜੈ ਸ਼੍ਰੀ ਰਾਮ।
ਜੈ।
ਅਨੀਤਾ ਰਾਣੀ। ਇਸ ਦੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਇਹ ਉਸ ਤੋਂ ਦੀਵਾਲੀ ਤੋਂ ਵੀ ਵੱਧ ਕੇ ਹੋ ਰਿਹਾ ਹੈ। ਇਹ ਇਹਦੇ ਸਾਨੂੰ ਬਹੁਤ ਜ਼ਿਆਦਾ ਚਾਅ ਆ ਗਿਆ। ਇਸ ਦਿਨ ਅਸੀਂ ਦੀਪਮਾਲਾ ਕਰਾਂਗੇ। ਘਰ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੋਇਆ ਪਿਆ ਹੈ। ਪਰ ਪ੍ਰਭੂ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ। ਇਹਦਾ ਸਾਨੂੰ ਬਹੁਤ ਜ਼ਿਆਦਾ ਚਾਅ ਚੜ੍ਹਿਆ ਹੋਇਆ ਹੈ ਤੇ ਅਸੀਂ ਸਾਰੇ ਹਿੰਦੁਸਤਾਨ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਸਾਨੂੰ ਬਹੁਤ ਜ਼ਿਆਦਾ ਅੱਛਾ ਲੱਗ ਰਿਹਾ ਹੈ। ਅਸੀਂ ਬਹੁਤ ਜ਼ਿਆਦਾ ਹਰ ਸਾਲ ਤਰ੍ਹਾਂ ਅਸੀਂ ਇਸ ਨੂੰ ਬਹੁਤ ਧੂਮਧਾਮ ਨਾਲ ਮਨਾਇਆ ਕਰਾਂਗੇ।
ਹਰ ਸਾਲ
ਸਾਨੂੰ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ।
ਕੀ ਨਾਮ ਆਪਣਾ?
ਸੁਨੀਤਾ ਰਾਣੀ ਜੀ। ਬਹੁਤ ਦੇਰ ਤੋਂ ਬਾਅਦ ਪ੍ਰਾਣ ਪ੍ਰਤਿਸ਼ਠਾ ਹੋਈ ਰਾਮਚੰਦਰ ਜੀ ਦੀ। ਬਹੁਤ ਜ਼ਿਆਦਾ ਖੁਸ਼ੀ ਹੈ, ਲੱਖ ਲੱਖ ਖੁਸ਼ੀ ਹੈ। ਆਪਣੇ ਸਾਰੇ ਵਿਹੜੇ ਨੂੰ, ਸਾਰੇ ਇੰਡੀਆ 'ਚ ਬਹੁਤ ਜ਼ਿਆਦਾ ਇਸ ਦਾ ਉਦਘਾਟਨ ਕੀਤਾ ਗਿਆ ਹੈ। ਦੀਵਾਲੀ ਵਾਂਗੂ ਦੀਪਕ ਜਲਾਏ ਗਏ ਨੇ, ਲੜੀਆਂ ਜਲਾਈਆਂ ਗਈਆਂ ਨੇ, ਪਟਾਕੇ ਜਲਾਏ ਗਏ ਨੇ। ਇਸ ਕਰਕੇ ਅਸੀਂ ਕਹਿੰਦੇ ਇਸੇ ਤਰ੍ਹਾਂ ਹੀ ਰਹੇ, ਪਰਮਾਤਮਾ ਇਹੀ ਖੁਸ਼ੀਆਂ ਦਿੰਦਾ ਰਹੇ ਤੇ ਇਸੇ ਤਰ੍ਹਾਂ ਪਟਾਕੇ ਵਗੈਰਾ ਚੱਲਦੇ ਰਹਿਣ।
ਹਰ ਸਾਲ ਇਸੇ ਤਰ੍ਹਾਂ ਹੀ ਮਨਾਇਆ ਜਾਂਦਾ?
ਇਸੇ ਤਰ੍ਹਾਂ ਮਨਾਇਆ ਜਾਏ। ਇਸੇ ਦਿਨ ਅਸੀਂ ਹਰ ਖੁਸ਼ੀ ਨਾਲ ਮਨਾਵਾਂਗੇ ਤੇ ਹੋਰ ਵੀ ਸਾਡੇ ਨਾਲ ਜਿਹੜੇ ਲੋਕ ਨੇ, ਸਭ ਖੁਸ਼ੀਆਂ ਮਨਾਉਣਗੇ।
ਜੋ ਪੰਜ ਸੌ ਅਠਾਈ ਸਾਲਾਂ ਬਾਅਦ ਸਾਨੂੰ ਉਡੀਕ ਸੀ, ਅੱਜ ਉਹ ਪੂਰੀ ਹੋ ਚੁੱਕੀ ਹੈ। ਰਾਮ ਲੱਲਾ ਜੀ ਦੀ ਮੂਰਤੀ ਸਥਾਪਿਤ ਹੋ ਚੁੱਕੀ ਹੈ ਅਯੋਧਿਆ ਦੇ ਵਿੱਚ। ਉਸ ਖੁਸ਼ੀ 'ਚ ਅਸੀਂ ਕੇਕ ਵੀ ਕੱਟ ਚੁੱਕੇ ਹਾਂ।
ਪਟਾਕੇ ਤੁਸੀਂ ਸੁਣਦੇ ਹੋ,
ਪਟਾਕੇ ਚੱਲ ਰਹੇ ਨੇ। ਬਹੁਤ ਖੁਸ਼ੀ ਵਾਲਾ ਦਿਨ ਹੈ।
ਰਾਮਮਈ ਮਾਹੌਲ ਹੈ ਪੂਰਾ।
ਰਾਮਮਈ ਮਾਹੌਲ ਹੈ। ਸਾਨੂੰ ਇਹ ਦੀਵਾਲੀ ਤੋਂ ਵੀ ਵੱਧ ਕੇ ਹੈ ਜਿਹੜਾ ਅੱਜ ਇਹ bhagwan Shri ram ji ਦੀ ਮੂਰਤੀ ਅਯੋਧਿਆ ਦੇ ਵਿੱਚ ਸਥਾਪਿਤ ਹੋਈ ਹੈ। ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਮੂਰਤੀ ਨੂੰ ਸਥਾਪਿਤ ਕਰਨ ਵਾਸਤੇ ਇੱਥੇ ਤੱਕ ਉਪਰਾਲਾ ਕੀਤਾ, ਬ੍ਰਾਹਮਣਾਂ ਨੇ, ਅਯੋਧਿਆ ਦੇ ਸ਼ੰਕਰਾਚਾਰੀਆਂ ਨੇ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਸਾਨੂੰ ਇਹ ਦਿਨ ਸਾਡੀ ਉਮਰ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਿਆ।